ਜਦੋਂ ਅਸੀਂ ਛੋਟੇ ਛੋਟੇ ਸੀ, ਸਾਡੇ ਬਾਪ ਨਾਲ ਬਹੁਤ ਪਿਆਰ ਸੀਗਾ।
ਠੀਕ ਹੈ ਜੀ।
ਉਹ ਉੱਤਮ ਸਿੰਘ ਉਹਨਾਂ ਦਾ ਨਾਂ ਸੀਗਾ, ਹੈ ਆਦਿ ਧਰਮੀ ਨਾਲ ਬਿਲੋਂਗ ਕਰਦੇ ਸੀ, ਗੁਰਸਿੱਖ ਸੀ, ਗੁਰਬਾਣੀ ਪੜ੍ਹਦੇ ਸੀਗੇ। ਉਹਨਾਂ ਦੇ ਕੋਲ ਅਸੀਂ ਬਜ਼ੁਰਗਾਂ ਦੇ ਕੋਲ ਬੈਠੇ ਹਾਂ, ਉਹਨਾਂ ਕੋਲ ਇੱਦਾਂ ਦੇ ਬਜ਼ੁਰਗਾਂ ਕੋਲ ਚੰਗੇ ਚੰਗੇ ਗੱਲਾਂ ਸਿੱਖੀਆਂ ਨੇ। ਉਹਨਾਂ ਨੇ ਮੈਨੂੰ ਕਹਿੰਦੇ ਵੀ ਜਦੋਂ ਸਵੇਰੇ ਕਹਿੰਦਾ ਵੀ ਮੇਰੇ ਘਰ ਦੇ ਉੱਠਦੇ ਆ ਨਾ, ਜਾ ਕੇ ਇਸ਼ਨਾਨ ਕਰਕੇ ਆ ਕੇ ਸਭ ਤੋਂ ਪਹਿਲਾਂ ਮੇਰੇ ਮੱਥਾ ਟੇਕਣਾ, ਮੈਨੂੰ ਰੱਬ ਵਾਂਗੂ ਮੰਨਦੇ ਆ ਅਤੇ ਮੈਂ ਵੀ ਉਹਨਾਂ ਦਾ ਸਤਿਕਾਰ ਕਰਦਾ। ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਸੀ, ਜਿਹੜੇ ਕਿ ਚੰਗੇ ਕੋਈ ਟੀਚਰ ਆ, ਬਾਹਰ ਆ ਔਰ ਵਧੀਆ ਪਰਿਵਾਰ ਆ। ਫਿਰ ਇੱਕ ਮੈਂ ਉਹਨਾਂ ਤੋਂ ਇਹ ਗੱਲ ਸੁਣੀ, ਕਹਿੰਦੇ ਵੀ ਜੋ ਕੁੜੀ ਨਾ ਵਿਆਹ ਹੋ ਜਾਂਦਾ ਅਤੇ ਫਿਰ ਸਹੁਰਿਆਂ ਤੋਂ ਪੇਕੇ ਆਉਂਦੀ, ਉਹਨੂੰ ਪੁੱਛਦੇ ਨੇ, ਸੁਣਾ ਪੁੱਤ ਤੇਰੀ ਸੱਸ ਚੰਗੀ ਆ? ਕੁੜੀ ਕਹਿੰਦੀ ਨਹੀਂ ਮੈਂ ਚੰਗੀ। ਦਿਓਰ ਨਨਾਣ ਉਹ ਕਹਿੰਦੇ ਮੈਂ ਚੰਗੀ। ਉਹ ਕਹਿੰਦੇ ਤੂੰ ਇੱਦਾਂ ਕਿੱਦਾਂ ਇੰਨੀ ਚੰਗੀ ਹੋ ਗਈ? ਉਹ ਕਹਿੰਦੀ ਜਦੋਂ ਕੋਈ ਉੱਚੀ ਬੋਲਦੇ ਮੈਂ ਚੁੱਪ ਕਰ ਰਹਿੰਦੀ ਹਾਂ।
ਅੱਛਾ।
ਜੇ ਮੈਂ ਉਹਨਾਂ ਨੂੰ ਇੱਕ ਬੋਲ ਦੀ ਚਾਰ ਬੋਲ ਸੁਣਾਵਾਂ ਤਾਂ ਆਪੇ ਮੈਂ ਮਾੜੀ ਹੋ ਗਈ।
ਬਿਲਕੁਲ ਬਿਲਕੁਲ।
ਅਤੇ ਅਸੀਂ ਇੱਦਾਂ ਦੀ ਸਿੱਖਿਆ ਦਿੱਤੀਆਂ ਸੀ। ਅਸੀਂ ਵੀ ਸਾਡੇ ਵੀ ਸਾਡੀ ਅੱਜ ਤੱਕ ਅਸੀਂ ਘਰ ਦੀ ਨਾਲ ਲੜਾਈ ਨਹੀਂ ਕੀਤੀ, ਇੱਕ ਗਾਲ ਵੀ ਨਹੀਂ ਕੱਢੀ। ਘਰ ਦੀ ਇੰਨਾ ਸਤਿਕਾਰ ਕਰਦੀ ਹੈ, ਸਾਡੇ ਪਿੰਡ 'ਚੋਂ ਵੀ ਪੁੱਛ ਸਕਦੇ ਜਾ ਕੇ, ਨਾਂ ਆ ਸਾਡੇ ਘਰਦਿਆਂ ਦਾ ਵੀ ਨਾਂ ਆ, ਆਪਣਾ ਵੀ ਹੈ। ਅੱਜ ਤੱਕ ਸਾਡੀ ਲੜਾਈ ਨਹੀਂ। ਮੈਂ ਲੋਕਾਂ ਦੀਆਂ ਲੜਾਈਆਂ ਵੀ ਦੇਖਦਾ ਸੀ। ਚਲੋ ਅਸੀਂ ਇਹ ਦੋ ਸਿੱਖਿਆ ਇੱਦਾਂ ਦੀਆਂ ਲਈਆਂ ਸੀ, ਘਰ ਦੀ ਨੂੰ ਸਮਝਾਇਆ ਸੀ ਵੀ ਜੇ ਅਸੀਂ ਮਤਲਬ ਸਾਡਾ ਸਲੂਕ ਹੈ ਨਾ, ਅਸੀਂ ਰਾਤ ਨੂੰ ਭੁੱਖੇ ਵੀ ਸੌਂ ਜਾਂਗੇ, ਅਚਾਰ ਨਾਲ ਵੀ ਖਾ ਲਾਂਗੇ, ਨਹੀਂ ਰੋਟੀ ਤਾਂ ਵੀ ਸੌਂ ਜਾਂਗੇ।
ਬਿਲਕੁਲ।
ਜੇ ਸਾਡਾ ਆਪਸ 'ਚ ਪਿਆਰ ਨਹੀਂ, ਕੋਈ ਲੜਾਈ ਝਗੜਾ ਹੋ ਗਿਆ, ਖੀਰਾਂ ਬਣੀਆਂ ਨੇ ਉਹ ਵੀ ਖਾਣ ਨੂੰ ਦਿਲ ਨਹੀਂ ਕਰਨਾ, ਉਹ ਵੀ ਜ਼ਹਿਰ ਲੱਗਣਗੀਆਂ।
ਤੁਹਾਡੇ ਕਹਿਣ ਦਾ ਮਤਲਬ ਹੈ ਬੰਦੇ ਦੇ ਆਪਣੇ ਆਪ 'ਤੇ ਬਹੁਤ ਕੁਛ ਡਿਪੈਂਡ ਹੁੰਦਾ।
ਬਹੁਤ ਕੁਛ ਹੈ। ਜੇ ਅਸੀਂ ਚੰਗੀ ਸੋਚ ਰੱਖਾਂਗੇ ਤਾਂ ਅਸੀਂ ਰਾਜ ਭਾਗ ਦੇ ਮਾਲਕ ਹੋਵਾਂਗੇ। ਬੱਚਿਆਂ ਦੇ ਪਹਿਲਾਂ ਸਹੀ ਸਤਿਕਾਰ ਚੰਗਾ ਬੱਚਿਆਂ ਨੂੰ ਸਿਖਾਇਆ ਹੋਵੇਗਾ, ਚੰਗੇ ਸੰਸਕਾਰ ਦਿੱਤੇ ਹੋਣਗੇ। ਇਹ ਮਾਂ ਬਾਪ ਦਾ ਵੱਡਾ ਕਸੂਰ ਆ, ਜਦੋਂ ਬੱਚੇ ਨੂੰ ਪੁੱਛਣਾ ਹੀ ਨਹੀਂ ਕਿੱਥੇ ਆ, ਕਦੋਂ ਦਾ, ਸਾਨੂੰ ਪਤਾ ਸਾਡਾ ਬੱਚਾ ਕਿੱਥੇ ਗਿਆ, ਕੀ ਕਰਦਾ।
ਹਾਂਜੀ, ਕਿੱਥੋਂ ਆਇਆ,
ਤੇ ਬੱਚਿਆਂ ਨੇ ਫਿਰ ਜੋ ਮਾੜੀ ਸੁਸਾਇਟੀਆਂ 'ਚ ਬਹਿਣਾ, ਮਾੜੀ ਸੁਸਾਇਟੀ 'ਚ ਬਹਿ ਕੇ ਫਿਰ ਇੱਦਾਂ ਦੇ ਨਸ਼ੇ ਕਰਨ ਲੱਗ ਪੈਂਦੇ ਆ ਜਾਂ ਕੋਈ ਹੋਰ ਆ, ਉਹਨਾਂ ਨੂੰ ਮਾਂ ਬਾਪ ਦਾ ਨਹੀਂ ਪਤਾ ਹੁੰਦਾ।
ਠੀਕ ਹੈ ਜੀ।
ਇਹ ਸਿਰਫ ਮਾਂ ਬਾਪ ਤੇ
ਬਿਲਕੁਲ, ਇਹ ਤੁਹਾਡੇ ਕਹਿਣ ਦਾ ਮਤਲਬ ਵੀ ਸਿਆਣੇ ਬਜ਼ੁਰਗਾਂ ਦੇ ਕੋਲੋਂ ਗੱਲਾਂ ਸੁਣਨੀਆਂ ਚਾਹੀਦੀਆਂ ਅਤੇ ਉਹਨਾਂ 'ਤੇ ਅਮਲ ਕਰਨਾ ਚਾਹੀਦਾ।
ਹੁਣ ਨਹੀਂ ਬਹਿੰਦੇ ਲੋਕੀ, ਸੁਣਦੇ ਹੀ ਨਹੀਂ, ਬਜ਼ੁਰਗਾਂ ਦੀਆਂ ਗੱਲਾਂ ਹੀ ਨਹੀਂ ਸੁਣਦੇ।
ਹਾਂ, ਬਿਲਕੁਲ ਬਿਲਕੁਲ, ਸਮਾਂ ਹੀ ਹੈ ਨਹੀਂ, ਕਹਿੰਦੇ ਸਾਡੇ ਕੋਲ ਸਮਾਂ ਹੀ ਹੈ ਨਹੀਂ।
ਪਹਿਲਾਂ ਤੋਂ ਜੇ ਚੰਗੀ ਤਰ੍ਹਾਂ ਰੱਖਿਆ ਨਾ, ਜੇ ਦੇਖੋ ਛੋਟੀ ਛਿਟੀ ਆ, ਜਿੱਧਰ ਨੂੰ ਮਰਜ਼ੀ ਮੋੜ ਲਓ, ਤੂਤ ਦੀ ਮੁੜ ਜਾਊਗੀ, ਮੋਟੀ ਹੋਊ ਟੁੱਟ ਜਾਊਗੀ, ਮੁੜੂਗੀ ਨਹੀਂ।
ਹਾਂ, ਬਿਲਕੁਲ।
ਮਾਂ ਬਾਪ ਦੀਆਂ ਸਿੱਖਿਆ ਜਿਹੜੀਆਂ ਰਾਜ ਭਾਗ ਦੇ ਬੱਚਿਆਂ ਨੂੰ ਬਿਠਾ ਦਿੰਦੀ ਹੈ। ਬਾਬੇ ਫਰੀਦ ਦੀ ਮਾਂ ਤੋਂ ਦੇਖ ਲਓ ਤੁਸੀਂ, ਸਾਰਿਆਂ ਨੂੰ ਇਤਿਹਾਸ ਬਾਰੇ ਪਤਾ ਹੈ।
ਹਾਂਜੀ।
ਹੈਂ?
ਬਿਲਕੁਲ।
ਉਹ ਮਾਂ ਦੀ ਸਿੱਖਿਆ ਸੀ ਉਹ ਵੀ।
ਬਿਲਕੁਲ ਬਿਲਕੁਲ।
ਜਿਸ ਮਾਂ ਨੂੰ ਆਪ ਹੀ ਨਹੀਂ ਸਿੱਖਿਆ, ਉਹ ਬੱਚਿਆਂ ਨੂੰ ਕੀ ਸਿੱਖਿਆ ਦੇਊਗੀ? ਹੋਰ ਜੀ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ।